ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ, ਆਸਾ ਦੀ ਵਾਰ ਬਾਣੀ ਦਾ ਜੋ ਸ਼ਲੋਕ ਸ਼ੁਰੂ ਹੋਣ ਲੱਗਾ ਹੈ, ਉਹਦੀਆਂ ਚਾਰ ਤੁਕਾਂ ਦਾ ਪਾਠ ਸਰਵਣ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਹੱਲਾ ਪਹਿਲਾ। ਮਾਣਸ ਖਾਣੈ ਕਰੈ ਨਿਵਾਜ, ਛੁਰੀ ਵਗਾਇਨ ਤਿਨ ਗਲ ਤਾਗ। ਤਿਨ ਘਰ ਬ੍ਰਾਹਮਣ ਪੂਰੈ ਨਾਦ, ਓਨਾ ਪੈ ਆਵੈ ਓਈ ਸਾਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਦੀ ਵਾਰ ਬਾਣੀ ਦੀਆਂ ਇਹ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 471 ਅੰਗ ਤੇ ਸੁਭਾਇਮਾਨ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀਆਂ ਗਈਆਂ ਹਨ। ਆਓ, ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਕੀ ਸਮਝਾ ਰਹੇ ਹਨ, ਆਓ ਇਸ ਤੇ ਵਿਚਾਰ ਕਰੀਏ। ਮਾਣਸ ਖਾਣੈ ਕਰੈ ਨਿਵਾਜ। ਕਾਜੀ ਤੇ ਮੁਸਲਮਾਨ ਹਾਕਮ ਹਨ ਜੋ ਦਿਨ ਰਾਤ ਇਨਸਾਨਾਂ ਨੂੰ ਖਾ ਰਹੇ ਹਨ। ਨਮਾਜ਼ਾਂ ਪੜ੍ਹ ਕੇ ਲੋਕ ਦਿਖਾਵਾ ਕਰਦੇ ਹਨ, ਭਾਵ ਰਿਸ਼ਵਤ ਲੈ ਕੇ, ਵੱਢੀ ਲੈ ਕੇ ਲੋਕਾਂ ਨੂੰ ਲੁੱਟ ਰਹੇ ਹਨ। ਲੋਕਾਂ ਨੂੰ ਸਹੀ ਦਿਖਾਉਣ ਲਈ ਨਮਾਜ਼ ਪੜ੍ਹਦੇ ਹਨ। ਛੁਰੀ ਵਗਾਇਣ ਤਿਨ ਗਲ ਤਾਗ। ਇਹਨਾਂ ਹਾਕਮਾਂ ਨੇ ਅੱਗੇ ਮੁਨਸ਼ੀ ਰੱਖੇ ਹੋਏ ਹਨ ਜੋ ਖੱਤਰੀ ਹਨ, ਜਿਨ੍ਹਾਂ ਦੇ ਗਲ ਵਿੱਚ ਜਨੇਊ ਪਾਇਆ ਹੋਇਆ ਹੈ। ਉਹ ਇਹਨਾਂ ਹਾਕਮਾਂ ਦੇ ਕਹਿਣ ਤੇ ਛੁਰੀ ਚਲਾਉਂਦੇ ਹਨ, ਭਾਵ ਗਰੀਬਾਂ ਉੱਤੇ ਜ਼ੁਲਮ ਕਰਦੇ ਹਨ। ਤਿਨ ਘਰ ਬ੍ਰਾਹਮਣ ਪੂਰੈ ਨਾਦ। ਇਹਨਾਂ ਜ਼ਾਲਮ ਖੱਤਰੀਆਂ ਦੇ ਘਰ ਵਿੱਚ ਬ੍ਰਾਹਮਣ ਜਾ ਕੇ ਸ਼ੰਖ ਵਜਾਉਂਦੇ ਹਨ। ਓਨਾ ਪੈ ਆਵੈ ਓਈ ਸਾਧ। ਤੇ ਇਹਨਾਂ ਬ੍ਰਾਹਮਣਾਂ ਨੂੰ ਵੀ ਉਹਨਾਂ ਦੇ ਦਿੱਤੇ ਹੋਏ ਪਦਾਰਥ ਹੀ ਸਵਾਦ ਲੱਗਦੇ ਹਨ। ਭਾਵ ਬ੍ਰਾਹਮਣ ਵੀ ਜ਼ੁਲਮ ਦੇ ਕਮਾਏ ਹੋਏ ਪਦਾਰਥ ਹੀ ਖਾਂਦਾ ਹੈ।
ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਨੇ ਸਾਨੂੰ ਇਹ ਸਮਝਾਇਆ ਹੈ। ਅੱਗੇ ਇਸ ਸ਼ਲੋਕ ਵਿੱਚ ਗੁਰੂ ਸਾਹਿਬ ਸਾਨੂੰ ਕੀ ਸਮਝਾ ਰਹੇ ਹਨ, ਅਗਲੀਆਂ ਤੁਕਾਂ ਕੱਲ੍ਹ ਸਰਵਣ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।